ਸਰ, ਅਸੀਂ ਦਫ਼ਤਰ 'ਚ ਬੈਠੇ ਸੀਗੇ, ਮੈਂ ਤੇ ਮੇਰਾ ਫਰੈਂਡ। ਬਸ ਅਸੀਂ ਸ਼ਾਮ ਨੂੰ ਮੰਨ ਲਓ 8:15 ਵਜੇ ਦਫ਼ਤਰ ਵਧਾ ਕੇ ਤਕਰੀਬਨ ਬਸ ਜਾਂ ਇੱਧਰ ਦੀ ਸਿੱਧੀ ਗਲੀ ਜਾਂ ਦੂਸਰੀ ਗਲੀ ਵੀ ਦੀ ਜਾਂਦੇ। ਕੱਲ੍ਹ ਅਸੀਂ ਬੈਠੇ, ਅਚਾਨਕ ਹੀ ਜਦੋਂ ਗਏ ਉੱਧਰ, ਮੇਰਾ ਬੁਲਟ ਤੇ ਮੇਰਾ ਦੋਸਤ ਸੀ ਤੇ ਮੈਂ ਸੀਗਾ। ਜਦੋਂ ਇੱਕੋ ਦਮ ਇੱਧਰ ਮੁੜਨ ਲੱਗੇ, ਮੰਨ ਲਓ ਵੀ ਹਥਿਆਰਬੰਦ ਚਾਰ ਬੰਦੇ ਭੱਜੇ ਆ ਰਹੇ ਸੀਗੇ ਮੇਰੇ ਵੱਲੇ। ਮੈਨੂੰ ਐਂ ਸੀ ਚੱਲ ਕਿਤੇ ਹੋਰ ਪਾਸੇ ਨਾ ਜਾਂਦੇ। ਮੈਂ ਮੋਟਰਸਾਈਕਲ ਦੇ ਵਿੱਚ ਦੀ ਕੱਢਣ ਲੱਗਿਆ ਤਾਂ ਉਹਨਾਂ ਨੇ ਮੇਰਾ ਮੋਟਰਸਾਈਕਲ ਫੜ ਕੇ ਮੈਨੂੰ ਸੱਟ ਲਿਆ, ਕਹਿੰਦੇ ਵੀ ਅੱਜ ਤੈਨੂੰ ਟਾਰਗੇਟ ਕਰਨ ਆਏ ਸੀ। ਫਿਰ ਮੈਂ ਉਹਨਾਂ ਨੂੰ ਬਹੁਤ ਵਾਰੀ ਕਿਹਾ, ਮੈਂ ਯਾਰ ਕੀ ਗੱਲ ਕੀ ਹੈ, ਮੈਨੂੰ ਐਂ ਤਾਂ ਦੱਸੋ ਕੌਣ ਆ, ਮੇਰੀ ਤੇਰੇ ਨਾਲ ਕੀ ਦੁਸ਼ਮਣੀ ਆ, ਮੇਰਾ ਕਾਰਨ ਤਾਂ ਦੱਸੋ। ਉਹਨਾਂ ਨੇ ਮੇਰੇ ਪੰਜ ਸੱਤ ਮਾਰੀਆਂ ਜੀ, ਡਾਂਗਾ ਮਾਰੀਆਂ, ਮੰਨ ਲਓ ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਉੱਥੋਂ ਬਚਾ ਕੇ ਮੰਨ ਕੇ ਚਲੋ ਇਹ ਬਹੁਤ ਹੀ ਮਸਾਂ ਨਿਕਲ ਕੇ ਆਇਆ ਮੰਨ ਲਓ ਕੋਈ ਜ਼ੋਰ ਨਾਲ। ਮੈਂ ਇੱਧਰੋਂ ਆ ਕੇ ਭੱਜ ਕੇ ਸ਼ੋਕੀ ਜੀ ਦੀ ਦੁਕਾਨ ਖੁੱਲ੍ਹੀ ਸੀਗੀ, ਇਹਨਾਂ ਦੇ ਅੰਦਰ ਵੜ ਗਿਆ। ਫਿਰ ਉਹਨਾਂ ਨੇ ਅੰਦਰ ਵੜ ਕੇ ਮੇਰੇ ਤੇ ਹਮਲਾ ਕੀਤਾ। ਇੱਥੇ ਆ ਕੇ ਜਾਣੀ ਕਿ ਮੇਰਾ ਫਰੈਂਡ ਸੀਗਾ ਜਿਹਨੇ ਕਿ ਉਹਨੂੰ ਰੋਕਿਆ ਹੈਗਾ, ਨਹੀਂ ਤਾਂ ਮੰਨ ਕੇ ਚੱਲੋ ਵੀ ਉਹ ਮਾਰਨ ਦੇ ਇਰਾਦੇ ਨਾਲ ਹੀ ਆਏ ਸੀਗੇ। ਉਹ ਹੁਣ ਐਂ ਪਤਾ ਕਰਨਾ ਚਾਹੁੰਦਾ ਮੈਂ ਵੀ ਇਹ ਬੰਦੇ ਜਾਂ ਤਾਂ ਦੱਸਣ ਵੀ ਕਿਹਨੇ ਭੇਜੇ ਸੀ ਇਹ ਬੰਦੇ, ਮੇਰੀ ਕੀ ਦੁਸ਼ਮਣੀ ਆ। ਮੈਂ ਤਾਂ ਇਨਸਾਫ ਚਾਹੁੰਦਾ ਹਾਂ ਪ੍ਰਸ਼ਾਸਨ ਤੋਂ।
ਕਿੱਥੇ ਕਿੱਥੇ ਵੱਜੀ?
ਮੇਰੇ ਆਹ ਦੇਖੋ ਜੀ, ਆਹ ਚੀਜ਼ ਵੱਜੀ ਹੈ। ਆਹ ਮੈਂ ਡਾਂਗਾ ਮਾਰਦੇ ਜਦੋਂ ਮੈਂ ਰੋਕਦਾ ਸੀ ਹੱਥ ਨਾਲ, ਗੰਡਾਸੇ ਸੀ ਉਹਨਾਂ ਕੋਲ, ਪੁੱਠੇ ਕਰਕੇ ਮਾਰ ਰਹੇ ਸੀ। ਮੇਰੇ ਪਿੱਛੇ ਢੂਹੀ 'ਚ, ਮੰਨ ਲਓ ਲੱਤਾਂ ਤੇ ਆ ਇੱਥੇ ਵਾਹਵਾ ਥੱਲੇ ਵਾਹਵਾ ਸੱਟ ਮਾਰੀਆਂ, ਜਾਣੀ ਕਿ ਉਹਨਾਂ ਨੇ ਗੁੰਝਾ ਡੰਡੇ ਮਾਰੇ, ਗੁੰਝੀਆਂ ਸੱਟਾਂ ਮਾਰੀਆਂ।
ਵਿਪਨ ਕੁਮਾਰ ਜੀ ਹੈ, ਇਹਨਾਂ ਦਾ ਇੱਥੇ ਪ੍ਰੋਪਰਟੀ ਡੀਲਰ ਦਾ ਕੰਮ ਆ। ਉਹਨਾਂ ਦੀ ਦੁਕਾਨ ਆ ਆਪਣੇ ਕੰਨਿਆ ਪਾਠਸ਼ਾਲਾ ਵਾਲੀ ਸਕੂਲ ਦੀ ਜਿਹੜੀ ਗਲੀ ਹੈ ਉਹਦੇ ਵਿੱਚ। ਇਹਨਾਂ ਦੇ ਇੱਕ ਰਾਤ ਦੇ ਉੱਥੋਂ ਦੁਕਾਨ ਬੰਦ ਕਰਕੇ ਘਰ ਨੂੰ ਜਾ ਰਹੇ ਸੀ, 8:30 ਵਜੇ ਦਾ ਟਾਈਮ ਦੱਸਦੇ ਨੇ, ਤੇ ਇਹਨਾਂ ਨੂੰ ਕੋਈ ਤਿੰਨ ਚਾਰ ਨਾਮਾਲੂਮ ਬੰਦਿਆਂ ਨੇ ਜਿਹਨਾਂ ਦੇ ਮੂੰਹ ਬੰਨੇ ਹੋਏ ਸੀ, ਇਹਨਾਂ ਨੂੰ ਘੇਰ ਕੇ ਕੁੱਟਣ ਦੀ ਕੋਸ਼ਿਸ਼ ਕੀਤੀ, ਪਰ ਇਹ ਦੁਕਾਨ 'ਚ ਵੜ ਗਏ ਤੇ ਇਹਨਾਂ ਦਾ ਬਚਾਅ ਹੋ ਗਿਆ। ਫਿਰ ਵੀ ਇਹਨਾਂ ਦੇ ਅਸੀਂ ਬਿਆਨ ਅੱਜ ਕਲਮਬੰਦ ਕਰ ਲਿਆ, ਬਿਆਨ ਦੇ ਆਧਾਰ ਤੇ ਵੀ ਕਾਰਵਾਈ ਬਣਦੀ ਕਰਾਂਗੇ ਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਛੇਤੀ ਹੀ ਜਿਹੜੇ ਸੰਬੰਧਿਤ ਬੰਦੇ ਨੇ ਟ੍ਰੇਸ ਕਰਕੇ ਗ੍ਰਿਫਤਾਰ ਕੀਤੇ ਜਾਣਗੇ।